ਦੇਖ ਲਓ ਭਰਾ ਜੀ ਫਰਾਂਸ ਤੋਂ ਆਏ ਨੇ, ਇੱਥੇ ਆਪਣਾ ਬ੍ਰਾਂਡ ਲੈ ਕੇ ਬਾਰਾਂ ਵਾਰੀ ਆ ਚੁੱਕੇ ਨੇ ਪੰਜਾਬ 'ਚ। ਇਹ ਯਾਨੀ ਕਿ ਤੀਜਾ P D F attend ਕਰ ਰਹੇ ਨੇ।
It's
So you are basically providing your services to the feed manufacturers.
Yes, that's true.
Okay. So you tell them that what is new uh, new uh, formula you can add on.
Absolutely.
ਹਾਂਜੀ
ਹੁਣ ਵੇਖਣ ਨੂੰ ਵੇਖੋ ਇੱਕੋ ਹੀ ਲੱਗਦਾ ਸਾਰਾ ਕੁਝ ਹੈ ਨਾ। ਇਹ ਆਮ ਇੱਕ ਡੇਅਰੀ ਫਾਰਮਰ ਵਿਚਾਰਾ ਜਿਹੜਾ ਪਿੰਡ 'ਚ ਹੈ, ਕੋਈ ਅੱਠ ਦਸ ਪਸ਼ੂਆਂ ਵਾਲਾ ਹਨਾ, ਉਹਦਾ ਕੋਈ ਉਹ ਕਮਰਸ਼ੀਅਲ ਐਡਾ ਵੱਡਾ ਹੈ ਨਹੀਂ, ਉਹ ਕਿਵੇਂ ਡਿਸਾਈਡ ਕਰੇ ਕਿ ਮੈਂ ਕਿਹੜੀ ਏਕਮ ਲੈ ਕੇ ਜਾਵਾਂ?
ਹਾਂਜੀ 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 ਹਾਂਜੀ
ਪੰਜਾਬੀ ਤੇ ਪੰਜਾਬੀ, ਪੰਜਾਬ ਦੇ ਵਿੱਚ ਦੋ ਅੰਗਰੇਜ਼ ਆਏ ਨੇ ਭਾਈ ਗੋਰੇ, ਆਹ ਵਾਲੀ ਫੀਡ ਲੈ ਕੇ ਇਹ ਪੰਜਾਬ 'ਚ ਫੀਡ ਵੇਚਣ ਆਏ ਨੇ ਵੇਲਾ ਹਨਾ ਇਹ। ਤੇ ਅਸੀਂ ਆਨੇ ਆ ਵੀ ਕੀ ਕਰੀਏ, ਕੰਮ ਨਹੀਂ ਹੈ ਕਰਨ ਨੂੰ। There are so many brands of cattle feeds in Punjab.
Yes.
What is new and what is different in your brand?
So um, it is my third P D F A.
Okay, third time you are coming in Punjab.
Okay, so yeah, uh, no, no, no. I'm coming in Punjab twelfth time.
Twelfth time, okay.
Yeah, so, so I know Punjab very well. So what I can see is the Punjabi dairy farming is very growing.
Okay. Growing, yes.
Yes, and uh, uh, make a lot of progress days after days.
Yeah. Yes.
I can see from my eyes that farmer is getting more uh, educated and want to make the best to, to produce milk.
Okay. Yes. There is a lot of machinery of dairy farming, lot of cattle feed brands are there.
Yes.
Price of milk is not, uh, you know, uh, provided by, not enough.
Not, not big enough, yes.
So,
There, there is a, there is some farmer protest in uh, Rajpura.
yes, completely.
Yes, yes.
That protest is going on from the last two and a half years.
Yes, I know.
What type of response you are having from the farmers over here?
Uh, actually, we are uh, a company working B two B, not, not direct with farmers, okay?
B two B business. Okay.
So we are working with uh, feed manufacturer, okay?
Okay, feed manufacturers.
So we are providing services uh, like uh, feed formulation, nutritional aspect of the raw material.
Okay. Okay. So you are basically providing your services to the feed manufacturers.
Yes, that's true.
Okay. So you tell them that what is new, uh, new uh, formula you can add on.
Absolutely.
Thank you very much, sir. Lots of love from Punjab.
Thank you.
Thank you. ਕਹਿੰਦੀ ਇੱਧਰ ਆਪਣੇ ਸਾਰੇ ਵੇਖੋ ਗੋਕਾ ਫੀਡ ਵਾਲੇ ਵੀਰ ਮੇਰੇ ਆ ਵੀ ਸਾਰੇ ਲੈ ਕੇ ਬੈਠੇ ਨੇ ਤੇ ਸੌ ਤੋਂ ਵੱਧ ਹੋਣਗੀਆਂ ਮੈਨੂੰ ਲੱਗਦਾ ਸਾਰੀਆਂ ਸਟਾਲਸ। ਆ ਆਪਣਾ ਏਕਮ ਇੰਡਸਟਰੀ ਵਾਲੇ ਵੀਰ ਨੇ। ਦੱਸਿਓ ਵੀਰ ਜੀ ਮਾੜਾ ਜਿਹਾ ਆਪਣੇ ਕਿਹੜੇ ਕਿਹੜੇ ਬ੍ਰਾਂਡਸ ਆਪਣੇ ਹੈਗੇ।
ਹਾਂਜੀ ਆਪਣੇ ਨਾ ਮੈਸ਼ ਵਿੱਚ ਏਕਮ ਅੱਠ ਹਜ਼ਾਰ ਦੇ ਨਾਮ ਤੋਂ ਆਉਂਦਾ ਇੱਕ ਤੇ ਇੱਕ ਏਕਮ ਦਸ ਹਜ਼ਾਰ ਦੇ ਤੇ ਏਕਮ ਬਾਰਾਂ ਹਜ਼ਾਰ ਦੇ।
ਹਾਂਜੀ, ਅੱਛਾ ਜੀ,
ਇਹ ਆਪਣੇ ਸਪੈਸ਼ਲ ਫੀਡ ਬਣਾਈ ਗਈ ਆ ਮੱਝਾਂ ਤੇ ਗਾਵਾਂ ਦੋਵਾਂ ਵਾਸਤੇ।
ਅੱਛਾ, ਦੋਵਾਂ ਵਾਸਤੇ।
ਹਾਂਜੀ
ਹੁਣ ਵੇਖਣ ਨੂੰ ਵੇਖੋ ਇੱਕੋ ਹੀ ਲੱਗਦਾ ਸਾਰਾ ਕੁਝ ਹੈ ਨਾ। ਇਹ ਆਮ ਇੱਕ ਡੇਅਰੀ ਫਾਰਮਰ ਵਿਚਾਰਾ ਜਿਹੜਾ ਪਿੰਡ 'ਚ ਹੈ, ਕੋਈ ਅੱਠ ਦਸ ਪਸ਼ੂਆਂ ਵਾਲਾ ਹਨਾ, ਉਹਦਾ ਕੋਈ ਉਹ ਕਮਰਸ਼ੀਅਲ ਐਡਾ ਵੱਡਾ ਹੈ ਨਹੀਂ, ਉਹ ਕਿਵੇਂ ਡਿਸਾਈਡ ਕਰੇ ਕਿ ਮੈਂ ਕਿਹੜੀ ਏਕਮ ਲੈ ਕੇ ਜਾਵਾਂ?
ਹਾਂਜੀ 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 ਇਹ ਦੁੱਧ ਦੇ ਹਿਸਾਬ ਨਾਲ ਆਈ, ਉਹਨਾਂ ਨੂੰ ਦੁੱਧ ਦੇ ਹਿਸਾਬ ਨਾਲ ਪਾਣੀ ਪੈਣੀ ਹੈ।
ਅੱਛਾ, ਠੀਕ ਹੈ, ਹਾਂ,
ਜਿਵੇਂ ਜੇ ਆਪਣੀ ਏਕਮ ਅੱਠ ਹਜ਼ਾਰ ਹੈ, ਇਹ ਦਸ ਤੋਂ ਪੰਦਰਾਂ ਲੀਟਰ ਪਸ਼ੂ ਵਾਸਤੇ ਹੈ ਜੀ। ਠੀਕ ਹੈ ਜੀ, ਉਹਨਾਂ ਵਾਸਤੇ ਹੈ।
ਓਕੇ, ਵੀ ਉਹਨਾਂ ਦੁੱਧ ਦੇ ਰਿਹਾ ਉਹ।
ਜੇ ਤਾਂ ਤੁਹਾਡੀ ਮੱਝਾਂ ਦਸ ਲੀਟਰ ਤੋਂ ਥੱਲੇ ਨੇ, ਉਹਨਾਂ ਨੂੰ ਤੁਸੀਂ ਆਹ ਫੀਡ ਪਾ ਸਕਦੇ ਹੋ।
ਹਾਂ,
ਠੀਕ ਹੈ, ਜੇ ਦਸ ਲੀਟਰ ਤੋਂ ਉੱਪਰ ਨੇ ਮੱਝਾਂ ਆਪਣੀਆਂ, ਉਹਨਾਂ ਵਾਸਤੇ ਆਪਣਾ ਏਕਮ ਦਸ ਹਜ਼ਾਰ ਤੇ ਏਕਮ ਬਾਰਾਂ ਹਜ਼ਾਰ ਆਉਂਦਾ ਜੀ।
ਠੀਕ ਹੈ, ਅੱਛਾ, ਯਾਨੀ ਕਿ ਦੁੱਧ ਵੇਖਣ ਪਹਿਲਾਂ ਪਸ਼ੂ ਦਾ ਕਿੰਨਾ ਹੈ। ਕਈ ਵਾਰੀ ਨਾ ਮਤਲਬ ਪਿੰਡਾਂ ਦੇ ਵਿੱਚ ਇਦਾਂ ਕਰਨ ਲੱਗ ਜਾਂਦੇ ਹੁੰਦੇ, ਕਹਿ ਲਓ ਕਿ ਐਕਸਪੈਰੀਮੈਂਟ, ਗਾਂ ਜਾਂ ਮੱਝ ਦਸ ਤੋਂ ਬਾਰਾਂ ਲੀਟਰ ਵਾਲੀ ਹੈ ਮੈਕਸਿਮਮ, ਉਹ ਕਹਿਣਗੇ ਕਿ ਵੱਡਾ ਥੈਲਾ ਪਾ ਕੇ ਦੇਖਦੇ ਆ ਕਿ ਉਹ ਉਹ ਕੋਈ ਚੰਗੀ ਗੱਲ ਤਾਂ ਨਹੀਂ, ਉਹਦਾ ਨਹੀਂ ਫਾਇਦਾ ਹੋਣਾ ਕਿਉਂਕਿ ਉਹ ਪਸ਼ੂ ਦੀ ਕਪੈਸਿਟੀ ਹੀ ਉਨੀ।
ਹਾਂਜੀ ਹਾਂਜੀ, ਦੁੱਧ ਵੇਖ। ਹਾਂਜੀ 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 ਹਾਂ, ਮੈਕਸਿਮਮ। ਨਹੀਂ ਨਹੀਂ, ਉਹਦਾ ਉਹਦਾ ਕੋਈ ਫਾਇਦਾ ਨਹੀਂ ਹੋਊਗਾ ਜੀ। ਪਤਾ ਕੀ, ਕਪੈਸਿਟੀ ਹੀ ਉਨੀ ਹੈ। ਜਾਂ ਤਾਂ ਤੁਸੀਂ ਉਹਦੀ ਬਰੀਡ 'ਤੇ ਕੰਮ ਕਰੋ ਜੀ, ਠੀਕ ਹੈ ਨਹੀਂ, ਬਰੀਡ ਉਹਨੂੰ ਵਧੀਆ ਬਣਾਓ, ਠੀਕ ਹੈ ਨਾ, ਉਸ ਅਕੋਰਡਿੰਗ ਫਿਰ ਉਹਨੂੰ ਉਸ ਉਸ ਹਿਸਾਬ ਨਾਲ ਫੀਡ ਪਾਣੀ ਸ਼ੁਰੂ ਕਰੋ।
ਠੀਕ ਹੈ, ਹਾਂ, ਅੱਛਾ, ਫੀਡ ਪਾਣੀ ਬੇਸਿਕ ਫਾਰਮੂਲਾ ਇਹੀ ਹੈ ਕਿ ਆਪਣੇ ਪਸ਼ੂ ਦਾ ਦੁੱਧ ਵੇਖੋ ਵੀ ਕਿੰਨਾ ਦੇ ਰਿਹਾ।
ਹਾਂਜੀ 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 ਹਾਂਜੀ, ਉਹਨਾਂ ਦੇ ਰਿਹਾ।
ਠੀਕ, ਉਸ ਤੋਂ ਬਾਅਦ ਇਹ ਵਾਲੀ ਆ ਗਈ ਜੀ, ਇਸ ਨੂੰ ਗੋਲੀ ਵਾਲੀ ਕਹਿ ਦਿੰਦੇ ਆਪਾਂ ਹੈ।
ਹਾਂਜੀ, ਇਹ ਪੈਲੇਟ ਫੀਡ ਆ ਗਈ। ਇਹਦੇ ਵਿੱਚ ਇਹਨੂੰ ਗੋਲੀ ਵਾਲੀ ਕਹਿ ਦਿੰਦੇ ਆਪਾਂ।
ਹੂੰ,
ਜਿਵੇਂ ਆਹ ਫੀਡ ਹੈ, ਇਹ ਸਪੈਸ਼ਲ ਮੱਝਾਂ ਵਾਸਤੇ ਬਣਾਈ ਹੈ।
ਅੱਛਾ ਜੀ,
ਇਹ ਜਿਹੜਾ ਸਾਈਜ਼ ਹੈ ਇਹ ਇਹ ਛੇ ਐਮ ਐਮ ਹੈ ਜੀ, ਛੇ ਐਮ ਐਮ।
ਹਾਂ, ਛੇ ਐਮ ਐਮ, ਠੀਕ ਹੈ,
ਹਾਂਜੀ, ਛੇ ਐਮ ਐਮ ਦੀ ਗੋਲੀ ਹੈ ਜੀ ਇਹ। ਇਹਨੂੰ ਅਸੀਂ ਮੱਝਾਂ ਵਾਸਤੇ ਹੀ ਬਣਾਇਆ ਵਾ।
ਓਕੇ।
ਹਾਂਜੀ, ਇਹ ਸਪੈਸ਼ਲ ਦਸ ਤੋਂ ਵੀਹ ਲੀਟਰ ਤੱਕ ਮੱਝਾਂ ਨੂੰ ਤੁਸੀਂ ਜਿਵੇਂ ਮਰਜ਼ੀ ਲੈ ਕੇ ਜਾਓ, ਇਹਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ।
ਅੱਛਾ ਜੀ, ਇਹ ਕਿੱਥੇ ਆ ਆਪਣਾ ਬ੍ਰਾਂਡ, ਆਪਣਾ ਸੌਰੀ ਪਲਾਂਟ ਕਿੱਥੇ ਆ ਇਹ?
ਇਹ ਮੋਗੇ ਵਿੱਚ ਇਹ ਕੋਟੀ ਸਿੱਖਾਂ।
ਕੋਟ ਈਸੇ ਖਾਂ ਮੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਇਹ ਵੀ ਇੱਕ ਹੋਰ ਬ੍ਰਾਂਡ ਹੈ ਜੀ, ਉਹ ਕਾਬ ਨਾਂ ਦਾ। ਵੇਖੋ ਫੀਡਾਂ ਹੀ ਫੀਡਾਂ ਪਈਆਂ ਨੇ, ਜਿੱਧਰ ਜਾਂਦੇ ਹੋ ਉੱਧਰ ਹੀ ਫੀਡ ਮਿਲੇਗੀ। ਲੈ ਵੀ ਇੱਥੇ ਜਿਹੜਾ ਹੁਣ ਰੌਲਾ ਪਿਆ ਜੇ G P G cattle feed private limited, ਆ ਮਿਲਦੇ ਪਏ ਜੇ ਕੂਪਨ ਇੱਥੇ, ਤੇ ਕੂਪਨ 'ਚ ਕਿਸੇ ਦਾ ਨਾਮ ਨਿਕਲ ਜਾਣਾ ਜੇ। ਤੇ ਵੀਰ ਮੇਰੇ ਸਾਰੇ ਕਾਹਲੇ ਨੇ ਨਾਮ ਲੈਣ ਨੂੰ। ਇਹ ਪਿਛਲੇ ਆਪਾਂ ਹਾਲ 'ਚ ਵੀ ਵੇਖਿਆ ਸੀ ਫੀਡਾਂ ਵਾਲੇ ਵੀਰ, ਹੁਣ ਆਖਰੀ ਦਿਨ ਹੈ ਨਾ ਤੇ ਆਖਰੀ ਵੇਲਾ ਹੈ, ਤਿੰਨ ਚਾਰ ਵੱਜ ਗਏ ਨੇ ਤੇ ਸਾਰਿਆਂ ਨੂੰ ਯਾਨੀ ਕਿ ਵੇਖੋ ਕੂਪਨ ਮਿਲ ਰਹੇ ਨੇ ਤੇ ਇਹਦੇ 'ਚ ਕੋਈ ਨਾਮ ਕੱਢ ਦੇਣਗੇ ਮੇਰੇ ਵੀਰ। ਵੇਖਾਂਗੇ ਕੀ ਨਿਕਲਦਾ। ਵੈਸੇ ਆਹ ਵੇਖੋ, ਆਹ ਮਿਲ ਗਈ ਜੇ ਟੀ-ਸ਼ਰਟ ਇੱਕ, ਵੇਖੋ ਹੈ ਤਾੜੀਆਂ ਮਾਰਦੇ ਨੇ EMPLOYEE ਸਾਰੇ। ਇੱਧਰ ਵੇਖੋ ਖਚਾ ਖਚ ਭਰਿਆ ਸਟੇਡੀਅਮ। ਲਓ ਜੀ, ਟੀ-ਸ਼ਰਟ ਜਿੱਤ ਲਈ ਮੇਰੇ ਵੀਰ ਨੇ ਗੋਕਾ ਫੀਡ ਦੀ ਹੈ। ਇੱਧਰ ਵੀ ਲੱਗਦਾ ਪੈ ਗਿਆ ਰੌਲਾ, ਇੱਧਰ ਵੀ ਲੱਗ ਗਿਆ ਜੇ ਕੂਪਨ ਹੁਣ। ਆ ਲਓ, ਉਸ ਪਾਸੇ ਵੀ ਕੂਪਨ ਹੀ ਕੂਪਨ ਨੇ ਸਾਰੇ ਹੁਣ।